ਅੱਜ ਦੇ ਦਿਨ ਯਾਨੀ 6 ਅਗਸਤ 1991 ਵਾਲੇ ਦਿਨ ਸ਼ਹੀਦ ਭਾਈ ਅਵਤਾਰ ਸਿੰਘ ਸ਼ਤਰਾਣਾ ਦੀ ਸ਼ਹਾਦਤ ਹੋਈ ਸੀ। ਆਓ ਉਹਨਾਂ ਦੇ ਬਾਰੇ ਜਾਣਦੇ ਹਾਂ। ਜ਼ਿਲ੍ਹਾ ਪਟਿਆਲਾ ਦੇ ਇੱਕ ਪਿੰਡ ਸ਼ਤਰਾਣਾ ਦੇ ਜੰਮਪਲ ਸ਼ਹੀਦ ਭਾਈ ਅਵਤਾਰ ਸਿੰਘ ਪੰਜਵੜ ਜਥੇਬੰਦੀ ਦੇ ਖਾਲਿਸਤਾਨੀ ਕਮਾਂਡੋ ਫੋਰਸ ਦੇ ਲੈਫਟੀਨੈਂਟ ਜਨਰਲ ਭਾਈ ਜਰਨੈਲ ਸਿੰਘ ਸ਼ਤਰਾਣਾ ਦੇ ਸਕੇ ਭਰਾ ਸਨ। ਭਾਈ ਅਵਤਾਰ ਸਿੰਘ ਸ਼ਤਰਾਣਾ ਨੇ ਲਹਿਰਾ ਗਾਗਾ ਹਲਕੇ ਤੋਂ ਪੰਜਾਬ ਵਿਧਾਨ ਸਭਾ ਦੇ ਚੋਣ ਵੀ ਲੜੀ ਸੀ। 25 ਜੁਲਾਈ 1991 ਵਾਲੇ ਦਿਨ ਸਵੇਰ ਦੇ 10 ਵਜੇ ਪਾਤੜਾਂ ਰੋਡ ਤੇ ਉਸ ਵੇਲੇ ਦੇ SHO Sukhwinder Singh ਦੀ ਕਮਾਨ ਹੇਠ ਪੁਲਿਸ ਪਾਰਟੀ ਨੇ ਆਪ ਨੂੰ ਬਿਨਾਂ ਵਾਰੰਟ ਗ੍ਰਿਫਤਾਰ ਕਰ ਲਿਆ ਅਤੇ ਪੱਤਰਾਂ ਦੀ ਪੁਲਿਸ ਸਟੇਸ਼ਨ ਵਿਖੇ ਲਿਆ ਕੇ ਤਸ਼ੱਦਦ ਦੇ ਦੌਰ ਚਲਾਏ। ਉਸੇ ਹੀ ਦਿਨ ਭਾਵ 25 ਜੁਲਾਈ 1991 ਵਾਲੇ ਦਿਨ ਸ਼ਾਮ ਵੇਲੇ ਆਪ ਨੂੰ CIA Patiala ਵਿਖੇ ਹੈੱਡਕੁਆਟਰ ਵਿਖੇ ਤਬਦੀਲ ਕਰ ਦਿੱਤਾ ਗਿਆ। ਪਿੰਡ ਸ਼ਤਰਾਣਾ ਦੇ ਸਰਪੰਚ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਭਾਈ ਸਾਹਿਬ ਜੀ ਦੀ ਇਸ ਨਾਜਾਇਜ਼ ਹਿਰਾਸਤ ਤੋਂ ਰਿਹਾਈ ਦੀ ਮੰਗ ਕੀਤੀ। ਪਿੰਡ ਸ਼ਤਰਾਣਾ ਦੇ ਆਸ-ਪਾਸ ਦੇ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ ਵਫਦ ਰੂਪ ਵਿੱਚ ਚੰਡੀਗੜ੍ਹ ਅਤੇ ਪਟਿਆਲਾ ਪੁਲਿਸ ਦੇ ਆਲਾ ਅਫਸਰਾਂ ਦੇ ਨਾਲ ਮੁਲਾਕਾਤ ਕਰਕੇ ਭਾਈ ਅਵਤਾਰ ਸਿੰਘ ਸ਼ਤਰਾਣਾ ਦੀ ਰਿਹਾਈ ਦੀ ਮੰਗ ਕੀਤੀ, ਪਰ ਉਸ ਵੇਲੇ ਦੇ SSP Satish Kumar Sharma ਨੇ ਭਾਈ ਅਵਤਾਰ ਸਿੰਘ ਜੀ ਦੀ ਰਿਹਾਈ ਬਾਬਤ ਸਰਪੰਚਾਂ ਨੂੰ ਕੋਈ ਵੀ ਅਤੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਜਦੋਂ ਪੁਲਿਸ ਦੀ ਇੰਟਰੋਗੇਟ ਦੇ ਅਣਮਨੁੱਖੀ ਦੌਰ ਚਲਾ ਕੇ ਵੀ ਪੁਲਿਸ ਭਾਈ ਅਵਤਾਰ ਸਿੰਘ ਸ਼ਤਰਾਣਾ ਦਾ ਮੂੰਹ ਨਾ ਖੁਲਵਾ ਸਕੀ, ਤਾਂ 31 ਜੁਲਾਈ 1991 ਵਾਲੇ ਦਿਨ ਭਾਈ ਅਵਤਾਰ ਸਿੰਘ ਜੀ ਦੇ ਪਿਤਾ ਸਰਦਾਰ ਕੇਹਰ ਸਿੰਘ ਜੀ ਨੂੰ ਵੀ ਉਹਨਾਂ ਨੇ ਘਰੋਂ ਚੁੱਕ ਲਿਆ। 6 ਅਗਸਤ 1991 ਵਾਲੇ ਦਿਨ ਪਟਿਆਲਾ ਦੇ CIA ਦੇ ਇੰਸਪੈਕਟਰ ਗੁਰਨਾਮ ਸਿੰਘ ਨੇ ਪ੍ਰੈਸ ਦੇ ਸਾਹਮਣੇ ਦੱਸਿਆ ਕਿ ਗੁਰਦੁਆਰਾ ਪੁਲ ਦੇ ਲਾਗੇ ਸ਼ਤਰਾਣਾ ਦੇ ਵਸਨੀਕ ਇੱਕ ਖਾਲਿਸਤਾਨੀ ਖਾੜਕੂ ਅਵਤਾਰ ਸਿੰਘ ਪੁਲਿਸ ਦੇ ਨਾਲ ਹੋਈ ਮੁੱਠਭੇੜ ਦੇ ਵਿੱਚ ਮਾਰਿਆ ਗਿਆ ਹੈ। ਪੁਲਿਸ ਨੇ ਭਾਵੇਂ ਅਵਤਾਰ ਸਿੰਘ ਦੇ ਪੁਲਿਸ ਮੁਕਾਬਲੇ ਦੀ ਸਰਾਸਰ ਝੂਠੀ ਕਹਾਣੀ ਘੜੀ ਸੀ, ਪਰ ਸੱਚਾਈ ਇਹ ਹੈ, ਭਾਈ ਸ਼ਤਰਾਣਾ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਸੀ। ਪੁਲਿਸ ਦੀ ਇਸ ਸਾਰੀ ਕਾਰਵਾਈ ਦੇ ਚਸ਼ਮਦੀਦ ਗਵਾਹ ਸਨ ਪਿੰਡ ਪੈਂਟ ਦੇ ਰਹਿਣ ਵਾਲੇ ਗੁਰਨਾਮ ਸਿੰਘ ਅਤੇ ਅਜੀਤ ਸਿੰਘ, ਜੋ ਉਸ ਵੇਲੇ PRTC ਦੇ ਕੰਡਕਟਰ ਅਤੇ ਡਰਾਈਵਰ ਸਨ, ਜਿਨ੍ਹਾਂ ਨੇ ਪੱਤਰਾਂ ਰੋਡ ਉੱਤੇ ਪੁਲਿਸ ਨੂੰ ਭਾਈ ਅਵਤਾਰ ਸਿੰਘ ਸ਼ਤਰਾਣਾ ਨੂੰ ਆਪਣੀ ਹਿਰਾਸਤ ਵਿੱਚ ਲੈਂਦਿਆਂ ਹੋਇਆਂ ਅੱਖੀਂ ਵੇਖਿਆ ਸੀ। ਅਤੇ ਉਸ ਦੌਰ ਵਿੱਚ ਪਤਾ ਨਹੀਂ ਪੁਲਿਸ ਵੱਲੋਂ ਅਤੇ ਸਰਕਾਰ ਵੱਲੋਂ ਕਿੰਨੇ ਕੁ ਹੀ ਬੇਦੋਸ਼ੇ ਸਿੱਖਾਂ ਨੂੰ, ਨੌਜਵਾਨਾਂ ਨੂੰ ਘਰਾਂ ਵਿੱਚੋਂ ਚੁੱਕ ਚੁੱਕ ਕੇ ਇੰਜ ਹੀ ਪੁਲਿਸ ਮੁਕਾਬਲੇ ਕਰ ਸ਼ਹੀਦ ਕਰ ਦਿੱਤਾ ਗਿਆ ਅਤੇ ਆਪਣੀਆਂ ਤਰੱਕੀਆਂ ਦੇ ਲਈ ਕੋਝੀਆਂ ਹਰਕਤਾਂ ਕੀਤੀਆਂ ਗਈਆਂ। ਸੋ ਸੰਗਤ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।